ਸੋ ਪਟਿਆਲਾ ਦੇ ਵਿੱਚ ਨਗਰ ਨਿਗਮ ਚੋਣਾਂ ਜਿਹੜੀਆਂ ਹੈ, ਉਹਨਾਂ ਦਾ ਬਿਗਲ ਵੱਜਣ ਤੋਂ ਬਾਅਦ ਜਿੱਥੇ ਸਾਰੀਆਂ ਪਾਰਟੀਆਂ ਵੱਲੋਂ ਦਮਖਮ ਦਿਖਾਇਆ ਜਾ ਰਿਹਾ ਸੀ, ਉੱਥੇ ਹੀ ਆਮ ਆਦਮੀ ਪਾਰਟੀ ਦੇ ਕਾਫੀ ਐਸੇ ਲੀਡਰ ਨੇ ਜਿਨ੍ਹਾਂ ਦੇ ਵਿਹਾਰ ਨੂੰ ਦੇਖਦੇ ਹੋਏ, ਜਿਨ੍ਹਾਂ ਦੇ ਕੰਮਕਾਰ ਨੂੰ ਦੇਖਦੇ ਹੋਏ ਉਹਨਾਂ ਨੂੰ ਨਿਰਵਿਰੋਧ ਜਿੱਤ ਮਿਲੀ ਹੈ। ਉਹਨਾਂ ਵਿੱਚ ਇੱਕ ਨਾਮ ਹੈ ਜੋ ਬੜੇ ਸਤਿਕਾਰ ਦੇ ਨਾਲ ਪੂਰੇ ਪਟਿਆਲਾ ਦੇ ਵਿੱਚ ਲਿਆ ਜਾਂਦਾ, ਰਕੇਸ਼ ਕੁਮਾਰ ਸਾਹਨੀ ਜੀ ਦਾ। ਛੋਟਾ ਨਾਮ ਉਹਨਾਂ ਨੂੰ ਰਾਜੂ ਸਾਹਨੀ ਵੀ ਕਹਿ ਦਿੰਦੇ ਨੇ। ਇੰਨੇ ਕੁ ਖੁਸ਼ਦਿਲ ਇਨਸਾਨ ਨੇ, ਜਿਹੜਾ ਇਨਸਾਨ ਇਹਨਾਂ ਨੂੰ ਮਿਲਦਾ ਇਹ ਉਹਦੇ ਹੀ ਹੋ ਜਾਂਦਾ ਤੇ ਉਹ ਇਹਨਾਂ ਦਾ ਹੋ ਜਾਂਦਾ। ਉਹਨਾਂ ਨਾਲ ਗੱਲਬਾਤ ਕਰਦੇ। ਸਾਹਨੀ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਜੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸ਼੍ਰੀ AmanArora ਜੀ ਪਾਰਟੀ ਪ੍ਰਧਾਨ ਪੰਜਾਬ, ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ ਐਮਐਲਏ ਪਟਿਆਲਾ, ਪਟਿਆਲੇ ਸ਼ਹਿਰ ਦੀ ਧੜਕਣ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ, ਜਿਹਦੇ 'ਤੇ ਮੈਂ ਪਿਛਲੇ 3 ਸਾਲ ਤੋਂ ਪਾਰਟੀ 'ਚ ਦਿਨ ਰਾਤ ਕੰਮ ਕਰ ਰਿਹਾ ਸੀ ਅਤੇ ਆਪਣੇ ਵਾਰਡ ਦੀ ਸੇਵਾ ਕਰ ਰਿਹਾ ਸੀ। ਇਹ ਟਿਕਟ ਵੀ ਕਿਸੇ ਸਿਫਾਰਿਸ਼ ਰਾਹੀਂ ਨਹੀਂ, ਸਿਰਫ ਸਰਵੇ ਦੇ ਆਧਾਰ 'ਤੇ ਦਿੱਤਾ ਗਿਆ ਅਤੇ ਪਾਰਟੀ ਨੇ ਮੈਨੂੰ ਮਾਣ ਬਖਸ਼ਿਆ। ਮੈਂ ਉਹਨਾਂ ਦਾ ਧੰਨਵਾਦੀ ਹਾਂ। ਮੈਂ ਵੀ ਆਪਣੀ ਡਿਊਟੀ ਨਿਭਾਉਂਦੇ ਹੋਏ ਆਪਣੇ ਵਾਰਡ ਦੇ ਵੋਟਰਾਂ ਦਾ ਸਾਥ ਲੈ ਕੇ, ਸਪੋਰਟਰਾਂ ਦਾ ਸਾਥ ਲੈ ਕੇ ਨਿਰਵਿਰੋਧ ਬਿਨਾਂ ਉਸ ਤੋਂ ਜਿੱਤ ਪ੍ਰਾਪਤ ਕਰ ਲਈ ਅਤੇ ਮੈਂ ਆਪਣੇ ਇਲਾਕਾ ਨਿਵਾਸੀਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਹਰ ਸਮੇਂ ਮੇਰੇ ਨਾਲ 24 ਘੰਟੇ ਲੱਗ ਕੇ ਸਾਥ ਦਿੱਤਾ। ਕਿਤੇ ਰੈਲੀ ਜਾਣਾ ਸੀ, ਕਿਤੇ ਕੰਮ ਕਰਨਾ ਸੀ, ਕਿਸੇ ਵੀ ਮੁਹੱਲੇ 'ਚ ਦੁੱਖ ਸੁੱਖ ਹੁੰਦਾ ਸੀ, ਜਿੱਥੇ ਮੈਂ ਹਾਜ਼ਰ ਨਹੀਂ ਹੋ ਸਕਿਆ ਤਾਂ ਮੇਰੀ ਟੀਮ ਇਕੱਲੇ ਇਕੱਲੇ ਘਰ ਦੇ ਦੁੱਖ ਸੁੱਖ 'ਚ ਜਾ ਕੇ ਤਾਂ ਉੱਥੇ ਸ਼ਾਮਲ ਹੁੰਦੀ ਰਹੀ। ਤਾਂ ਲੋਕਾਂ ਦੇ ਦੁੱਖ ਸੁੱਖ ਸ਼ਾਮਲ ਹੋਣ ਕਰਕੇ ਹੀ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਅਤੇ ਮੈਂ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਮਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਦੁਬਾਰਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਜਿੱਤ ਦਾ ਮਾਣ ਬਖਸ਼ਿਆ। ਅੱਗੇ ਵੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਮੇਰਾ ਸਾਰਿਆਂ ਨੂੰ ਕੋਟੀ ਕੋਟੀ ਨਮਨ ਹੈ ਅਤੇ ਧੰਨਵਾਦ ਹੈ।
ਸਾਹਨੀ ਸਾਹਿਬ, ਜਿੱਤ ਹਾਸਲ ਹੋ ਗਈ ਹੈ, ਉਸ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੀ ਡਿਊਟੀ ਲੱਗੀ ਹੈ, ਜਿਹੜੇ ਨਾਲ ਦੇ ਹੋਰ ਸਾਥੀ ਨੇ ਉਹਨਾਂ ਦੇ ਵਾਸਤੇ ਕਿਸ ਤਰ੍ਹਾਂ ਤੁਸੀਂ ਜਿਹੜਾ ਜਾ ਕੇ ਸਹਾਇਤਾ ਕਰ ਰਹੇ ਹੋ?
ਮੇਰੀ ਦੋ ਵਾਰਡਾਂ 'ਚ ਐਮਐਲਏ ਸਾਹਿਬ ਨੇ ਡਿਊਟੀ ਲਗਾਈ ਹੈ, ਵਾਰਡ ਨੰਬਰ 49 ਦੇ ਵਿੱਚ, ਦੂਜਾ ਵਾਰਡ ਜਿਹੜਾ ਹੈ ਉਹ ਸੂਲਰ ਕੰਨੀ ਹੈ। ਤਾਂ ਦੋਨਾਂ ਵਾਰਡਾਂ ਦੇ ਵਿੱਚ ਮੈਂ ਸਵੇਰੇ 8 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ ਕੰਮ ਕਰ ਰਿਹਾ। ਉੱਥੇ ਵੀ ਆਪਾਂ 100% ਜਿੱਤ ਹਾਸਲ ਕਰਾਂਗੇ, ਕਿਉਂਕਿ ਜਿਹੜੀ ਆਮ ਜਨਤਾ ਹੈ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ, ਦਿੱਤੀਆਂ ਹੋਈਆਂ ਸਹੂਲਤਾਂ ਤੋਂ ਬਹੁਤ ਖੁਸ਼ ਹੈ।
300 ਯੂਨਿਟ ਬਿਜਲੀ ਦੇ ਇੱਕ ਆਮ ਬੰਦੇ ਵਾਸਤੇ, ਮੇਰੇ ਵਰਗੇ ਬੰਦੇ ਵਾਸਤੇ ਵੀ ਬਹੁਤ ਵੱਡੀ ਗੱਲ ਹੈ ਕਿ ਮੇਰੇ ਮਹੀਨੇ ਦੇ ਵਿੱਚ ਜੇ 2 ਮਹੀਨੇ ਦੇ ਹਿਸਾਬ ਨਾਲ 6 ਬਿੱਲ ਆਉਂਦੇ ਸੀ, ਤਾਂ ਹੁਣ 4 ਬਿੱਲ ਮੇਰੇ ਮਾਫ ਨੇ, ਸਿਰਫ ਗਰਮੀਆਂ ਦੇ 2 ਬਿੱਲ ਆਉਂਦੇ ਨੇ। ਠੀਕ ਹੈ ਜੀ। ਇਸ ਤਰ੍ਹਾਂ ਸਾਰੀ ਜਨਤਾ ਖੁਸ਼ ਹੈ। ਕਣਕ, ਰਾਸ਼ਨ ਸਭ ਨੂੰ ਟਾਈਮ 'ਤੇ ਮਿਲ ਰਿਹਾ। ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਖੁੱਲ੍ਹ ਗਏ। ਮੇਰੇ ਵਾਰਡ ਦੇ ਵਿੱਚ 2 ਕਲੀਨਿਕ ਖੁੱਲ੍ਹੇ ਹੋਏ ਨੇ, ਜਿਹਦੇ 'ਚ 80-80, 90-90 ਮਰੀਜ਼ ਰੋਜ਼ ਜਾ ਕੇ ਦਵਾਈਆਂ ਫ੍ਰੀ ਲੈਂਦੇ ਨੇ, ਡਾਕਟਰਾਂ ਨੂੰ ਫ੍ਰੀ ਦਿਖਾਉਂਦੇ ਨੇ ਅਤੇ ਟੈਸਟ ਫ੍ਰੀ ਕਰਾਉਂਦੇ ਨੇ। ਜਨਤਾ ਹਰ ਤਰੀਕੇ ਨਾਲ ਖੁਸ਼ ਹੈ। ਸਾਡੇ ਵਰਗੇ ਵਲੰਟੀਅਰ ਜਨਤਾ ਦੇ ਡਾਇਰੈਕਟ ਟੱਚ 'ਚ ਨੇ। ਕੋਈ ਕਿਸੇ ਦੇ ਵਿੱਚ ਵੀਆਈਪੀ ਕਲਚਰ ਜਾਂ ਵੀਆਈਪੀ ਫੀਲਿੰਗ ਨਹੀਂ ਹੈ। ਸੋ ਇਸ ਚੀਜ਼ ਦਾ ਲਾਭ ਹੈ।
ਸਾਹਨੀ ਸਾਹਿਬ, ਹੁਣ ਵੀ ਪੰਜ ਗਰੰਟੀਆਂ ਜਿਹੜੀਆਂ ਨੇ ਪਟਿਆਲਾ ਸ਼ਹਿਰ ਨੂੰ ਮਿਲੀਆਂ ਨੇ। ਆਮ ਆਦਮੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹ ਕੱਲ੍ਹ ਦੇ ਕੇ ਗਏ ਨੇ। ਉਹ ਗਰੰਟੀਆਂ ਨੂੰ ਪੂਰਾ ਕਰਵਾਉਣ ਵਾਸਤੇ ਕਿਸ ਤਰ੍ਹਾਂ ਦਾ ਉਪਰਾਲਾ ਰਹੇਗਾ?
ਸਰ, ਉਹਦੇ ਵਾਸਤੇ ਪਾਰਟੀ ਨੇ ਇੱਕ ਰੋਡ ਮੈਪ ਬਣਾਇਆ ਹੋਇਆ ਹੈ। ਐਮਐਲਏ ਸਾਹਿਬ ਦੀ ਨਿਗਰਾਨੀ 'ਚ ਹੋਣਾ ਸਾਰਾ ਕੰਮ ਤੇ ਉਹਦੇ ਵਿੱਚ 100% ਉਹਨੂੰ ਇੰਪਲੀਮੈਂਟ ਕੀਤਾ ਜਾਏਗਾ ਔਰ ਹਰ ਜਨਤਾ ਤੱਕ, ਹਰ ਘਰ ਤੱਕ, ਹਰ ਜਨ ਤੱਕ ਉਸਨੂੰ ਪਹੁੰਚਾਇਆ ਜਾਏਗਾ। ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਐਮਸੀ ਜਿਹੜੇ ਨਵੇਂ ਬਣਨਗੇ, ਤਾਂ ਉਹ ਸਾਰੇ ਹਰ ਘਰ ਤੱਕ ਇਸ ਗਰੰਟੀ ਨੂੰ ਪਹੁੰਚਾਉਣਗੇ। ਇਹ ਮੈਂ ਵੀ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦਾ। ਮੈਂ ਆਪਣੇ ਏਰੀਏ ਵਾਸਤੇ ਵਚਨਬੱਧ ਹਾਂ ਕਿ ਇਕੱਲੇ ਇਕੱਲੇ ਘਰ ਤੱਕ ਉਹ ਗਰੰਟੀ ਪਹੁੰਚਾਈ ਜਾਏਗੀ।
ਇੱਕ ਦੁਸ਼ਪ੍ਰਭਾਵ ਜਦੋਂ ਨਾਮਜ਼ਦਗੀ ਕਾਗਜ਼ ਭਰੇ ਗਏ ਸੀ, ਹੋਇਆ ਸੀਗਾ ਕਿ ਕਾਗਜ਼ ਪਾੜੇ ਗਏ ਨੇ, ਕੀ ਕਾਗਜ਼ ਵਾਕਈ ਹੀ ਫਾੜੇ ਗਏ ਸੀਗੇ?
ਕਾਗਜ਼ ਫਾੜਨ ਦੀ ਜਿਹੜੀ ਸੱਚੀ ਗੱਲ ਹੈ, ਉਹ ਕੁਝ ਹੋਰ ਹੈ। ਜਿਹੜੀ ਹਾਰੀਆਂ ਹੋਈਆਂ ਪਾਰਟੀਆਂ, ਜਿਨ੍ਹਾਂ ਦਾ ਮਨੋਬਲ ਗਿਰਿਆ ਹੋਇਆ ਹੈ, ਉਹ ਇਸ ਨੂੰ ਮਨਘੜਤ ਤਰੀਕੇ ਨਾਲ ਪੇਸ਼ ਕਰ ਰਹੀ ਹੈ, ਉਹ ਗਲਤ ਹੈ। ਜਦਕਿ ਇਹਨਾਂ ਪਾਰਟੀਆਂ ਦੇ ਆਪਸੀ ਸੋਚੀ ਸਮਝੀ ਸਾਜ਼ਿਸ਼ ਤਹਿਤ ਇੱਕ ਦੂਜੇ ਦੇ ਕਾਗਜ਼ ਫਾੜ ਰਹੇ ਸੀ। ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਦੋ ਤਿੰਨ ਵਲੰਟੀਅਰਸ ਤੋਂ ਕਾਗਜ਼ ਖੋਹੇ ਗਏ। ਇਹ ਤਾਂ ਬਲਕਿ ਉਹਨਾਂ ਤੋਂ ਗਲਤੀ ਨਾਲ ਡੁਪਲੀਕੇਟ ਫਾਈਲ ਖੋਹੀ ਗਈ। ਅਸਲ ਫਾਈਲ ਉਹਨਾਂ ਦੇ ਭਰਾ ਕੋਲ ਸੀ, ਤਾਂ ਉਹਨਾਂ ਦੇ ਕਾਗਜ਼ ਨਾਮਜ਼ਦਗੀ ਦੇ ਭਰੇ ਗਏ। ਇਹ ਬਿਲਕੁਲ ਟੋਟਲ ਗਲਤ ਹੈ। ਫੇਰ ਵੀ ਬੀਜੇਪੀ ਨੇ ਮਹਿਲਾ ਕਮਿਸ਼ਨ ਵੱਲ ਤੇ ਕਾਂਗਰਸ ਪਾਰਟੀ ਨੇ ਹਾਈ ਕੋਰਟ ਦੇ ਵਿੱਚ ਤੇ ਡੀਜੀਪੀ ਪੰਜਾਬ ਜੀ ਨੂੰ ਸ਼ਿਕਾਇਤ ਦਿੱਤੀ ਹੈ। ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਹੈ। ਜਿਨ੍ਹਾਂ ਲੋਕਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ, ਪੰਜਾਬ ਸਰਕਾਰ ਉਸ 'ਤੇ ਸਖਤ ਐਕਸ਼ਨ ਲਏਗੀ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਟਰਾਂਸਪੇਰੈਂਸੀ ਹੈ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਜਿੰਨੇ ਐਮਸੀ ਬਣਨੇ ਨੇ, ਉਹਨਾਂ ਵਿੱਚੋਂ ਮੇਅਰ ਵੀ ਚੁਣਿਆ ਜਾਣਾ ਹੈ।
ਜੀ।
ਇਹ ਹੋ ਸਕਦਾ ਜਿਹੜੇ ਨਿਰਵਿਰੋਧ ਜਿੱਤੇ ਨੇ, ਉਹਨਾਂ ਵਿੱਚੋਂ ਵੀ ਮੇਅਰ ਹੋ ਜਾਂ ਡਿਪਟੀ ਮੇਅਰ ਹੋਵੇ?
ਇਹਦੇ ਬਾਰੇ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਕੁਝ ਨਹੀਂ ਕਹਿ ਸਕਦਾ। ਇਹ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਇਸ ਚੀਜ਼ ਦਾ ਦੁਬਾਰਾ ਸਰਵੇ ਹੋਊਗਾ। ਜਿਵੇਂ ਹਾਈ ਕਮਾਂਡ ਦਾ ਫੈਸਲਾ ਹੋਊਗਾ, ਸ਼੍ਰੀ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ, ਸਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਰ ਅਜੀਤਪਾਲ ਸਿੰਘ ਕੋਹਲੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪੂਰੀ ਟੀਮ ਜਿਹਨੂੰ ਇਹ ਮਾਣ ਬਖਸ਼ੇਗੀ, ਤਾਂ ਸਾਰਿਆਂ ਨੂੰ ਮਨਜ਼ੂਰ ਹੋਏਗਾ। ਮੈਨੂੰ ਨਹੀਂ ਲੱਗਦਾ ਕਿ ਕਿਸੇ 'ਚ ਕੋਈ ਕੰਟਰਾਵਰਸੀ ਹੈ। 1% ਵੀ ਕੋਈ ਇਸ ਗੱਲ ਤੇ ਇਤਰਾਜ਼ ਨਹੀਂ ਜਤਾਏਗਾ।
ਜਿਵੇਂ ਤੁਹਾਡਾ ਸਰਵੇ ਨਾਲ ਤੁਹਾਨੂੰ ਟਿਕਟ ਮਿਲੀ, ਉਸੇ ਤਰ੍ਹਾਂ ਸਰਵੇ ਨਾਲ ਤੁਸੀਂ ਵੀ ਬਣ ਸਕਦੇ ਹੋ।
ਨਹੀਂ ਨਹੀਂ ਨਹੀਂ, ਮੈਂ ਨਹੀਂ ਐਸੀ ਕੋਈ ਗੱਲ ਸੋਚ ਸਕਦਾ। ਇਹ ਤਾਂ ਜੋ ਪਾਰਟੀ ਹਾਈ ਕਮਾਨ ਦਾ ਹੁਕਮ ਹੋਏਗਾ, ਉਹ ਪਾਰਟੀ ਨੇ ਦੇਖਣਾ। ਮੇਰੇ ਤੋਂ ਬਹੁਤ ਸੀਨੀਅਰ, ਬਹੁਤ ਕਾਬਲ, ਬਹੁਤ ਵੱਡੇ ਵੱਡੇ ਸਾਰੇ ਪਏ ਨੇ, ਤਾਂ ਜਿਵੇਂ ਜਿਹਨੂੰ ਮਾਣ ਦੇਣਾ ਉਹ ਪਾਰਟੀ ਨੇ ਡਿਊਟੀ ਲਗਾਉਣੀ ਹੈ। ਪਾਰਟੀ ਜਿਸ ਨੂੰ ਜਿਹੋ ਜਿਹੀ ਡਿਊਟੀ ਲਗਾਊਗੀ, ਉਹਨੂੰ ਨਿਭਾਉਣੀ ਪਏਗੀ ਔਰ ਉਹ ਖੁਸ਼ੀ ਨਾਲ, ਤਹਿ ਦਿਲੀ ਨਾਲ ਨਿਭਾਊਗਾ।
ਬਿਲਕੁਲ, ਇਹ ਸੀ ਰਾਜੂ ਸਾਹਨੀ ਜੀ ਜੋ ਕਿ ਨਿਰਵਿਰੋਧ ਜਿੱਤੇ ਗਏ ਨੇ। ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਜਿੱਤ ਹਾਸਲ ਕਰਦੇ ਨੇ, ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀ ਹਲੀਮੀ ਦਾ ਪਤਾ ਲੱਗਦਾ। ਉਹਨਾਂ ਦੇ ਕੰਮ, ਉਹਨਾਂ ਦੀ ਗੱਲਬਾਤ ਨੂੰ ਦੇਖ ਕੇ ਇਹਨਾਂ ਨੂੰ ਨਿਰਵਿਰੋਧ ਜਿਹੜੀ ਜਿੱਤ ਹਾਸਲ ਹੋਈ ਹੈ ਤੇ ਨਾਲ ਹੀ ਹੁਣ ਅਗਲੇ ਵਾਰਡਾਂ ਦੇ ਵਿੱਚ ਹੋਰਾਂ ਦੀ ਸਹਾਇਤਾ ਵਾਸਤੇ ਵੀ ਅੱਪੜ ਰਹੇ ਨੇ। ਸੋ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਆਪਣੇ ਵਾਰਡ ਵਾਸਤੇ ਵੀ ਤੇ ਲੋਕਾਂ ਦੇ ਵਾਰਡਾਂ ਵਾਸਤੇ ਵੀ ਕੰਮ ਕਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ। ਕਹਿੰਦੇ ਪਿਛਲੇ 3 ਸਾਲਾਂ ਤੋਂ ਅਸੀਂ ਪਾਰਟੀ ਦੀ ਸੇਵਾ ਵਿੱਚ ਲੱਗੇ ਹੋਏ ਸੀਗੇ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਹੋਏਗਾ ਆਮ ਆਦਮੀ ਪਾਰਟੀ ਦਾ ਜਾਂ ਕਿਸੇ ਹੋਰ ਪਾਰਟੀ ਦਾ ਮੇਅਰ, ਇਹ ਦੇਖਣਾ ਹੈ।